ਅਮਿਤਾਭ ਬੱਚਨ ਦੀ ਗੱਡੀ ਚਲਾਉਂਦਾ ਸੀ ਬਾਪੂ ਤੂੰ। ਕਿੱਥੇ ਸੀ ਬਾਪੂ ਘਰ ਉਹਦਾ? ਅੰਧੇਰੀ ਕਿੱਥੇ ਸੀ?
ਕੀ ਨਾਂ ਦਾ ਉਹ ਨਾਂ ਤੇ
ਕੀ ਨਾਂ?
ਨਾ ਕੱਢ ਮੱਥੇ ਚੋਂ ਗੱਲਾਂ।
ਨਹੀਂ ਕੱਢਦੇ ਮੱਥੇ 'ਚੋਂ ਗੱਲਾਂ। ਕਹਿੰਦਾ ਨਾ ਕੱਢ ਮੱਥੇ 'ਚੋਂ ਗੱਲਾਂ, ਇਹ ਕਿਸਮਤ ਦੀਆਂ ਤਕਦੀਰਾਂ ਦੀਆਂ ਗੱਲਾਂ ਨਾ ਕੱਢ ਕਰ। ਅਮਿਤਾਭ ਬੱਚਨ ਦੇ ਘਰੇ ਗੱਡੀ ਚਲਾਉਂਦਾ ਸੀ ਬਾਪੂ ਲਾਲੀ ਬਾਈ। ਐਡਾ ਕੱਦ ਕਾਠ ਸੀ, ਐਡਾ ਸਫਾਰੀ ਸੂਟ ਪਾਇਆ ਹੁੰਦਾ ਸੀ, ਬੜਾ ਤਕੜਾ ਸੀ। ਭਰਾ ਸੀ ਜਿਹੜੇ ਭਾਈ ਸਾਹਿਬ ਵੱਡੇ ਤੇ ਇਹਨਾਂ ਦੇ ਜਿਹੜੇ ਜੀਜਾ ਜੀ ਸੀ, ਉਹਨਾਂ ਦੋਨਾਂ ਦੇ ਉੱਤੇ ਇਲਜ਼ਾਮ ਲੱਗਿਆ। ਫਿਰ ਉਹਨਾਂ ਨੇ ਇਹਨੂੰ ਕੰਮ ਤੋਂ ਹਟਾਤਾ। ਉਹ ਫੜੇ ਗਏ ਦੋਨੇ ਜਾਣੇ। ਪੁਲਿਸ ਨੇ ਉਹਨਾਂ ਦਾ ਤਸ਼ੱਦਦ ਕੀਤਾ, ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਉਸ ਤੋਂ ਬਾਅਦ ਲਾਲੀ ਨੂੰ ਵੀ ਚੱਕ ਕੇ ਪੁਲਿਸ ਨੇ ਟੌਰਚਰ ਕੀਤਾ, ਇਹਦੇ ਪਰਿਵਾਰ ਤੇ ਵੀ ਤਸ਼ੱਦਦ ਹੋਇਆ। ਬਸ ਇਹ ਉਸ ਤੋਂ ਬਾਅਦ ਫਿਰ ਮੈਂਟਲੀ ਅਪਸੈਟ ਹੋ ਗਏ। ਰਜੇਸ਼ ਖੰਨੇ ਦਾ ਐਡਾ ਫੈਨ ਸੀ, ਦੱਸਦੇ ਲੋਕ ਵੀ ਇਹ ਉਹਦੀ ਫਿਲਮ ਦੇਖਣ ਦੇ ਲਈ ਥੀਏਟਰ ਬੁੱਕ ਕਰਾ ਲੈਂਦਾ ਸੀ ਇਕੱਲਾ ਹੀ ਤੇ ਲੋਕਾਂ ਨੂੰ ਫ੍ਰੀ ਫਿਲਮ ਦਿਖਾਉਂਦਾ ਸੀ। ਪੈਂਤੀ ਚਾਲੀ ਸਾਲ ਹੋ ਗਏ ਬਾਪੂ ਸੜਕਾਂ ਤੇ, ਮਾਂ ਵੀ ਮਰ ਗਈ, ਬਾਪੂ ਸੜਕਾਂ ਤੇ। ਬੇਨਤੀ ਹੈ ਜੇ ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦਾ ਤਾਂ ਜ਼ਰੂਰ ਮਿਲ ਕੇ ਜਾਇਓ ਲਾਲੀ ਬਾਈ ਨੂੰ ਆ ਕੇ ਯਾਰ। ਉਹ ਲਾਲੀ ਬਾਬੇ ਕੀ ਹਾਲ ਨੇ? ਲਾਲੀ ਬਾਬੇ ਕਿਵੇਂ ਆ? ਰਜੇਸ਼ ਖੰਨੇ ਦੀ ਫਿਲਮ ਦੇਖ ਕੇ ਆਈ ਹੈ ਰਜੇਸ਼ ਖੰਨੇ ਦੀ ਕੋਈ? ਹੈਂ, ਰਜੇਸ਼ ਖੰਨੇ ਦੀ ਫਿਲਮ ਦੇਖੀਏ? ਬਾਪੂ ਤੂੰ ਅਮਿਤਾਭ ਬੱਚਨ ਦੀ ਗੱਡੀ ਚਲਾਉਂਦਾ ਸੀ? ਹੈਂ, ਲੰਬੂ ਦੀ ਗੱਡੀ ਚਲਾਉਂਦਾ ਸੀ, ਲੰਬੂ ਦੀ? ਹੈਂ ਬਾਪੂ, ਅਮਿਤਾਭ ਬੱਚਨ ਦੀ ਗੱਡੀ ਚਲਾਉਂਦਾ ਸੀ ਬਾਪੂ ਤੂੰ?
ਆਹੋ।
ਠੀਕ ਆ। ਕਿੱਥੇ ਸੀ ਬਾਪੂ ਘਰ ਉਹਦਾ? ਅੰਧੇਰੀ ਕਿੱਥੇ ਸੀ?
ਕੀ ਨਾਂ ਦਾ ਉਹ ਨਾਂ ਤੇ
ਕੀ ਨਾਂ?
ਨਾ ਕੱਢ ਮੱਥੇ ਚੋਂ ਗੱਲਾਂ।
ਨਹੀਂ ਕੱਢਦੇ ਮੱਥੇ 'ਚੋਂ ਗੱਲਾਂ। ਕਹਿੰਦਾ ਨਾ ਕੱਢ ਮੱਥੇ 'ਚੋਂ ਗੱਲਾਂ, ਇਹ ਕਿਸਮਤ ਦੀਆਂ ਤਕਦੀਰਾਂ ਦੀਆਂ ਗੱਲਾਂ ਨਾ ਕੱਢ ਕਰ। ਲਾਲੀ ਬਾਬੇ ਦੀ ਵੀਡੀਓ ਦੇਖੋ ਕੀ ਹਾਲ ਸੀ ਜਦੋਂ ਲੈ ਕੇ ਆਏ ਸੀ।
ਬਾਈ ਜੀ, ਇਹ ਤੁਸੀਂ ਕਿੰਨੇ ਕੁ ਸਾਲਾਂ ਤੋਂ ਦੇਖਦੇ ਹੋ ਨਾ ਤੁਸੀਂ?
ਇੱਥੇ
ਮੇਰੀ ਤਾਂ ਉਮਰ ਹੀ ਨਿਕਲ ਗਈ ਇੱਥੇ ਤੇ।
ਇਹ ਸੜਕ ਤੇ ਹੀ ਰਹਿੰਦਾ ਇੱਥੇ ਹੀ?
ਹਾਂ, ਕਦੀ ਕਿਸ ਕੋਈ ਤਾਂ ਕਦੀ
ਸੌਂਦਾ ਕਿੱਥੇ ਆ?
ਉਹ ਜਾਂ ਗਰਮੀ ਆ ਗਈ, ਇੱਥੇ ਲੰਮੇ ਪੈ ਗਿਆ ਵਾ।
ਉੱਥੇ ਹੋਟਲ ਤੇ ਪੈ ਗਿਆ, ਕਦੀ ਇੱਥੇ ਪੈ ਗਿਆ।
ਹੂੰ।
ਹਾਂ, ਇੰਨਾ ਪੜ੍ਹਿਆ ਲਿਖਿਆ
ਪੜ੍ਹਿਆ ਲਿਖਿਆ।
ਬੜਾ ਇਹਨੇ ਕਾਪੀ ਨਵੀਂ ਲੈ ਲੈਣੀ ਆ ਰਜਿਸਟਰ, ਉਦੋਂ ਇੰਨੇ ਵਰਕੇ ਕੱਢਣੇ ਆ,
ਪੜ੍ਹਿਆ ਲਿਖਿਆ ਇੰਨਾ ਦਾ।
ਹੂੰ।
ਵਰਕੇ ਕੱਢਣੇ ਆ ਸਰ, ਫਿਰ ਲਾਈ ਜਾਣਾ, ਲਾਈ ਜਾਣਾ, ਲਾਈ ਜਾਣਾ, ਠੀਕ ਲਿਖੀ ਜਾਣਾ।
ਝੂਠਾ ਕੇਸ ਜਿਹੜਾ ਵਾ ਇਹਦੇ ਭਰਾ ਦੇ ਉੱਤੇ ਪੈ ਗਿਆ, ਉਹਨੂੰ ਜੇਲ੍ਹ ਹੋ ਗਈ, ਜਿਹਦੀ ਇਹਨੇ ਦਿਮਾਗੀ ਟੈਨਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਲੈ ਲਈ। ਉਸ ਤੋਂ ਬਾਅਦ ਇਹ ਫਿਰ ਜਿਹੜਾ ਵਾ ਉਹ ਘਰੇ ਨਹੀਂ ਰਿਹਾ, ਸੜਕਾਂ ਦੇ ਉੱਤੇ ਹੀ ਰਿਹਾ।
ਇਹਦੀ ਮਾਂ ਆਉਂਦੀ ਸੀ, ਦਸ ਸਾਲ ਹੋ ਗਏ, ਬਾਰਾਂ ਸਾਲ, ਇਹਦੇ ਕੱਪੜੇ ਲੈ ਕੇ ਆਉਂਦੀ ਸੀ ਇਹਦੇ ਵਾਸਤੇ। ਉਹਨੇ ਪਿੱਛੇ ਪਿੱਛੇ ਰਹਿਣਾ, ਇਹਨੇ ਅੱਗੇ ਅੱਗੇ ਭੱਜਣਾ।
ਤੀਹ ਪੈਂਤੀ ਸਾਲਾਂ ਤੋਂ ਇਹਨਾਂ ਸੜਕਾਂ ਤੇ ਜੀਵਨ ਕੱਟ ਰਿਹਾ।
ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਤਾਂ ਉਹਦੇ ਰੋਹ ਦੇ ਵਿੱਚ, ਉਹਦੇ ਗੁੱਸੇ ਦੇ ਵਿੱਚ ਫਿਰ ਸਤਵੰਤ ਤੇ ਬੇਅੰਤ ਹੋਣਾਂ ਨੇ ਇੰਦਰਾ ਗਾਂਧੀ 'ਤੇ ਗੋਲੀ ਚਲਾਤੀ। ਉਸ ਤੋਂ ਬਾਅਦ ਪੰਜਾਬ ਤੋਂ ਬਾਹਰ ਜਿੰਨੇ ਵੀ ਪੰਜਾਬੀ ਰਹਿੰਦੇ ਸੀ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਨਸਲਕੁਸ਼ੀ ਹੋਈ, ਬਹੁਤ ਜ਼ਿਆਦਾ ਉਹਨਾਂ ਨਾਲ ਅੱਤਿਆਚਾਰ ਕੀਤਾ, ਕਤਲੇਆਮ ਹੋਇਆ ਬਹੁਤ ਸਾਰਾ। ਤਾਂ ਉਵੇਂ ਇਹ ਪਰਿਵਾਰ ਵੀ ਬੰਬੇ 'ਚ ਰਹਿੰਦਾ ਸੀ ਉਸ ਟਾਈਮ। ਅਮਿਤਾਭ ਬੱਚਨ ਦੇ ਘਰੇ ਗੱਡੀ ਚਲਾਉਂਦਾ ਸੀ ਬਾਪੂ ਲਾਲੀ ਬਾਈ। ਐਡਾ ਕੱਦ ਕਾਠ ਸੀ, ਐਡਾ ਸਫਾਰੀ ਸੂਟ ਪਾਇਆ ਹੁੰਦਾ ਸੀ, ਬੜਾ ਤਕੜਾ ਸੀ। ਫਿਰ ਉਹਨਾਂ ਨੇ ਇਹਨੂੰ ਕੰਮ ਤੋਂ ਹਟਾਤਾ। ਇਹਨਾਂ ਨੂੰ ਇੱਕ ਦੋ ਵਾਰੀ ਇੱਦਾਂ ਦੀ ਗੱਲ ਵੀ ਹੋ ਗਈ ਖਤਰੇ ਵਾਲੀ। ਇਹਨਾਂ ਦਾ ਜਿਹੜਾ ਜਵਾਈ ਸੀ, ਜੀਜਾ ਜੀ ਸੀ ਇਹਦੇ, ਉਹ ਫੌਜ 'ਚ ਸੀ, ਉਹਨਾਂ ਨੇ ਫੌਜ ਦੀ ਨੌਕਰੀ ਛੱਡਤੀ। ਇਹਦਾ ਭਰਾ ਸੀ ਬਾਪੂ ਦਾ ਜਿਹੜਾ, ਉਹ ਵੀ ਥੋੜ੍ਹਾ ਮਤਲਬ ਗਰਮ ਖਿਆਲੀ ਸੀਗਾ। ਤਾਂ ਫਿਰ ਇਹ ਬੰਬੇ ਛੱਡ ਕੇ ਵਾਪਸ ਆਪਦੇ ਪਿੰਡ ਜੰਡਿਆਲਾ ਗੁਰੂ ਆ ਗਏ ਤੇ ਜੰਡਿਆਲਾ ਗੁਰੂ ਆ ਕੇ ਰਹਿਣ ਲੱਗੇ। ਤੇ ਇਹਨਾਂ ਦੇ ਭਰਾ ਸੀ ਜਿਹੜੇ ਭਾਈ ਸਾਹਿਬ ਵੱਡੇ ਤੇ ਇਹਨਾਂ ਦੇ ਜਿਹੜੇ ਜੀਜਾ ਜੀ ਸੀ, ਉਹਨਾਂ ਦੋਨਾਂ ਦੇ ਉੱਤੇ ਇਲਜ਼ਾਮ ਲੱਗਿਆ ਯੂਪੀ ਦੇ ਵਿੱਚ ਕੋਈ ਬੱਸ ਕਿਡਨੈਪ ਕੀਤੀ ਸੀ ਸਵਾਰੀਆਂ ਨਾਲ ਭਰੀ ਹੋਈ। ਕਿਡਨੈਪ ਕਰਕੇ ਪਤਾ ਨਹੀਂ ਕੀ ਹੋਇਆ ਸੀ, ਕੋਈ ਬੰਦਾ ਮਰ ਗਿਆ ਸੀ ਜਾਂ ਕੀ, ਰੱਬ ਜਾਣਦਾ। ਮਤਲਬ ਉਹ ਫੜੇ ਗਏ ਦੋਨੇ ਜਾਣੇ। ਪੁਲਿਸ ਨੇ ਉਹਨਾਂ ਦਾ ਤਸ਼ੱਦਦ ਕੀਤਾ, ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਜੇਲ੍ਹ ਚਲੇ ਗਏ। ਉਸ ਤੋਂ ਬਾਅਦ ਲਾਲੀ ਨੂੰ ਵੀ ਚੱਕ ਕੇ ਪੁਲਿਸ ਨੇ ਟੌਰਚਰ ਕੀਤਾ, ਇਹਦੇ ਪਰਿਵਾਰ 'ਤੇ ਵੀ ਤਸ਼ੱਦਦ ਹੋਇਆ। ਬਸ ਇਹ ਉਸ ਤੋਂ ਬਾਅਦ ਫਿਰ ਮੈਂਟਲੀ ਅਪਸੈਟ ਹੋ ਗਿਆ। ਲੋਕ ਦੱਸਦੇ ਸੀ ਅਮਿਤਾਭ ਬੱਚਨ ਦੇ ਘਰੇ ਗੱਡੀ ਚਲਾਉਂਦਾ ਸੀ, ਪਰ ਜਦੋਂ ਉਹਨੇ ਇਹਨੂੰ ਕੰਮ ਤੋਂ ਛੱਡਤਾ ਤਾਂ ਇਹਨੇ ਰਜੇਸ਼ ਖੰਨੇ ਨੂੰ ਆਪਣਾ ਸੁਪਰਸਟਾਰ ਮੰਨਦਾ ਸੀ, ਕਿਉਂਕਿ ਉਸ ਟਾਈਮ ਰਜੇਸ਼ ਖੰਨੇ ਤੇ ਅਮਿਤਾਭ ਬੱਚਨ ਦੇ ਵਿਚਾਲੇ ਉਹ ਚੱਲਦਾ ਸੀ ਸਟਾਰ ਵਾਰ। ਰਜੇਸ਼ ਖੰਨੇ ਦਾ ਐਡਾ ਫੈਨ ਸੀ ਦੱਸਦੇ ਲੋਕ ਵੀ ਇਹ ਉਹਦੀ ਫਿਲਮ ਦੇਖਣ ਦੇ ਲਈ ਥੀਏਟਰ ਬੁੱਕ ਕਰਾ ਲੈਂਦਾ ਸੀ ਇਕੱਲਾ ਹੀ ਤੇ ਲੋਕਾਂ ਨੂੰ ਫ੍ਰੀ ਫਿਲਮ ਦਿਖਾਉਂਦਾ ਸੀ। ਕੰਟੈਕਸਾ ਗੱਡੀ ਰੱਖੀ ਹੁੰਦੀ ਸੀ ਇਹਦੇ ਕੋਲੇ, ਐਦਾਂ ਸਫਾਰੀ ਸੂਟ ਪਾਇਆ ਹੋਣਾ, ਬੜੀ ਚੰਗੀ ਗੱਲਬਾਤ ਸੀ, ਪਰਿਵਾਰ ਬੜਾ ਤਕੜਾ ਸੀ। ਬਸ ਇੱਕ ਦਿਨ ਐਸਾ ਆਇਆ, ਗੱਡੀ ਖੜਾਤੀ ਇਹਨੇ ਸੜਕ ਤੇ, ਬਸ ਚਾਬੀ ਸੱਟਤੀ ਤੇ ਸੜਕਾਂ ਤੇ ਹੋ ਗਿਆ। ਦੋ ਤਿੰਨ ਦਿਨ ਸੜਕਾਂ ਤੇ ਫਿਰਦਾ ਰਿਹਾ। ਇਹਦੀ ਮੰਮੀ ਆਈ ਇਹਨੂੰ ਲੱਭਣ ਲੈਣ, ਇਹ ਗਿਆ ਨਹੀਂ। ਉਦੋਂ ਬਾਅਦ ਫਿਰ ਇਹਦੀ ਮੰਮੀ ਜਦ ਤੱਕ ਜਿਉਂਦੀ ਰਹੀ ਹੈ, ਉਹ ਇਹਦੇ ਮਗਰ ਆਉਂਦੀ ਵੀ ਲਾਲੀ ਰੋਟੀ ਖਾ ਲਾ, ਲਾਲੀ ਕੱਪੜੇ ਬਦਲ ਲਾ। ਇਹਦੇ ਗੰਦੇ ਕੱਪੜੇ ਫਟ ਜਾਣੇ, ਮੰਨ ਲਓ ਉਹਨੇ ਕੱਪੜੇ ਪਾਉਣੇ, ਇਹਨੇ ਲਾਹ ਦੇਣੇ। ਮੈਂ ਫਿਰ ਮੁੜ ਕੇ ਘਰੇ ਨਹੀਂ ਗਿਆ, ਸੜਕਾਂ 'ਤੇ ਹੀ ਰਹਿ ਰਿਹਾ ਸੀ।
ਲਿਖ ਲਓ, ਉੱਨੀ ਸੌ ਸਤਾਸੀ ਅਠਾਸੀ ਦੀ ਕੋਈ ਗੱਲ ਹੋਊਗੀ ਜਦੋਂ ਦਾ ਲਾਲੀ ਬਾਪੂ ਇਦਾਂ ਹੋਇਆ ਹੋਇਆ। ਕਿੰਨੇ ਸਾਲ ਬੀਤ ਗਏ, ਪੈਂਤੀ ਚਾਲੀ ਸਾਲ ਹੋ ਗਏ ਬਾਪੂ ਸੜਕਾਂ ਤੇ। ਮਾਂ ਵੀ ਮਰ ਗਈ, ਬਾਪੂ ਸੜਕਾਂ ਤੇ। ਤੇ ਜੰਡਿਆਲਾ ਗੁਰੂ ਘਰੇ ਉੱਥੋਂ ਦੇ ਲੋਕ ਦੱਸਦੇ ਸੀ ਵੀ ਇੰਨਾ ਵਧੀਆ ਬੰਦਾ ਇਹ, ਇੰਨੀ ਤਾਰੀਫ ਕਰਦੇ ਸੀ ਸਾਰੇ। ਪਰ ਗੱਲ ਮਾਸੀ, ਮਾਮੇ, ਭੂਆ, ਚਾਚੇ, ਤਾਏ ਆਪਾਂ ਜਾਣਦੇ ਹੀ ਆ। waheguru ਨੇ ਸਾਡੀ ਡਿਊਟੀ ਲਾਈ, ਫਿਰ ਲਾਲੀ ਵੀਰੇ ਨੂੰ ਅਸੀਂ ਉੱਥੋਂ ਲੈ ਕੇ ਆਏ ਜੰਡਿਆਲਾ ਗੁਰੂ ਘਰ। ਤੇ ਵੀਰੇ ਦਾ ਹੁਣ ਠੀਕ ਆ, ਦਵਾਈ ਵੀ ਚੱਲਦੀ ਆ, ਇਲਾਜ ਚੱਲਦਾ, ਅੱਗੇ ਨਾਲੋਂ ਦਿਮਾਗੀ ਸੰਤੁਲਨ ਵੀ ਬਹੁਤ ਠੀਕ ਆ, ਨਹਾਉਂਦਾ ਧੋਂਦਾ, ਪ੍ਰਸ਼ਾਦਾ ਪਾਣੀ ਛਕਦਾ, ਵਧੀਆ। ਦੱਸਦੇ ਆ ਇਹਦੇ ਜੀਜਾ ਜੀ ਵੀ ਤੇ ਇਹਦਾ ਭਰਾ ਵੀ ਜੇਲ੍ਹ ਚੋਂ ਆ ਗਏ ਸੀ, ਮੰਨ ਲਓ ਉਹਨਾਂ ਦੀ ਸਜ਼ਾ ਪੂਰੀ ਹੋ ਗਈ ਸੀ, ਉਹ ਹੁਣ ਬੰਬੇ ਜਾਂ ਕਿਤੇ ਹੋਰ ਰਹਿੰਦੇ ਆ, ਪਰ ਇਹਨੂੰ ਕੋਈ ਮਿਲਣ ਵਾਲਾ ਕੋਈ ਨਹੀਂ ਆਉਂਦਾ। ਬੇਨਤੀ ਹੈ, ਜੇ ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦਾ ਤਾਂ ਜ਼ਰੂਰ ਮਿਲ ਕੇ ਜਾਇਓ ਲਾਲੀ ਬਾਈ ਨੂੰ ਆ ਕੇ ਯਾਰ, ਜ਼ਰੂਰ ਮਿਲ ਕੇ ਜਾਇਓ। waheguru ਜੀ ਕਾ ਖਾਲਸਾ, waheguru.